ਸਤਿ ਸ੍ਰੀ ਅਕਾਲ ਜੀ, Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਕੋਈ ਵੀ ਪਰਸਨ ਆਪਣੀ ਐਡ ਲਗਵਾ ਸਕਦਾ ਹੈ, ਚਾਹੇ ਉਹ ਕਿਸੇ ਵੀ ਜਾਤ ਦਾ, ਧਰਮ ਦਾ, ਇੰਡੀਆ ਦਾ ਜਾਂ ਫੋਰਨ ਦੀ ਕਿਸੇ ਵੀ ਕੰਟਰੀ ਦਾ ਹੋਵੇ। ਐਡ ਲਗਵਾਉਣ ਲਈ ਸਾਡਾ WhatsApp number ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਕਾਸਟ ਜੱਟ, ਜੌਹਲ ਪਰਿਵਾਰ ਦੀ ਡਿਵੋਰਸੀ ਲੜਕੀ ਦਾ। ਲੜਕੀ ਦਾ ਜਨਮ ਚੌਵੀ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਸਟੱਡੀ ਪਲੱਸ ਟੂ, ਭਰਾ ਮੈਰਿਡ। ਲੜਕੀ ਕੋਸਮੈਟੋਲੋਜੀ, ਸਕਿਨ, ਮੇਕਅਪ ਨੇ hair, nails extension and boutique ਦਾ ਆਪਣਾ ਬਿਜ਼ਨਸ ਕਰਦੀ ਹੈ। ਇਹਨਾਂ ਨੂੰ ਲੜਕਾ ਯੂ ਐਸ ਏ, ਕੈਨੇਡਾ, ਆਸਟ੍ਰੇਲੀਆ ਜਾਂ ਯੂ ਕੇ ਵਿੱਚ ਪੀ ਆਰ ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸੱਤ ਨੌਂ ਸੱਤ ਤਿੰਨ ਅੱਠ ਇੱਕ ਪੰਜ ਸੱਤ ਦੋ ਪੰਜ। ਅਗਲਾ ਰਿਸ਼ਤਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਕਾਸਟ ਜੱਟ ਸਿੱਖ, ਔਲਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਪੰਜ inch, study B S C medical India ਤੋਂ ਅਤੇ M S C global health management U K ਤੋਂ ਕੀਤੀ ਹੋਈ ਹੈ। ਲੜਕੀ ਇੰਗਲੈਂਡ, ਯੂਕੇ ਵਿੱਚ ਵਰਕ ਪਰਮਿਟ ਤੇ ਹੈ ਅਤੇ ਲੜਕੀ ਕੋਲ ਕੈਨੇਡਾ ਦਾ ਦਸ ਸਾਲ ਦਾ ਵਿਜ਼ਟਰ ਵੀਜ਼ਾ ਹੈ। ਫੈਮਿਲੀ ਵਿੱਚ ਲੜਕੀ ਦੇ ਮਾਤਾ ਪਿਤਾ ਅਤੇ ਇੱਕ ਭਰਾ ਹੈ। ਇਹਨਾਂ ਨੂੰ ਲੜਕਾ ਕਿਸੇ ਵੀ ਕੰਟਰੀ ਤੋਂ ਹੋਵੇ ਅਤੇ ਲੜਕਾ ਜੱਟ ਸਿੱਖ ਪਰਿਵਾਰ ਤੋਂ, ਨਸ਼ਾ ਰਹਿਤ ਹੋਵੇ। ਕੈਨੇਡਾ ਕੰਟਰੀ ਨੂੰ ਇਹ ਫੈਮਿਲੀ ਪਹਿਲ ਦੇਵੇਗੀ, ਕਿਉਂਕਿ ਲੜਕੀ ਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਹੈ। ਲੜਕੇ ਕੋਲ ਪੰਜ ਤੋਂ ਸੱਤ ਕਿੱਲੇ ਜ਼ਮੀਨ ਹੋਵੇ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਸਤਾਸੀ ਦੋ ਸੌ ਉਣਾਨਵੇਂ ਦਸ ਇੱਕ ਸੌ ਅਠਾਈ। ਦੂਸਰਾ ਨੰਬਰ ਕੈਨੇਡਾ ਦਾ WhatsApp number plus ਇੱਕ ਚਾਰ ਸੌ ਸੈਂਤੀ ਛੇ ਸੌ ਸੱਤ ਜ਼ੀਰੋ ਅੱਠ ਸੌ ਤੇਤੀ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡੇ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਚੁਰਾਸੀ, ਕੱਦ ਪੰਜ ਫੁੱਟ ਤਿੰਨ inch, study B A, B Ed, M A Punjabi, history, computer, ਭੈਣ ਇੱਕ, ਭਰਾ ਇੱਕ, ਮੈਰਿਡ। ਇਹ ਲੜਕੀ ਡਿਵੋਰਸੀ ਹੈ। ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਅਤੇ ਉਮਰ ਅਠੱਤੀ ਸਾਲ ਤੋਂ ਵੱਧ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕੇ ਦੀ ਫੈਮਿਲੀ ਵੈਸ਼ਨੋ ਹੋਵੇ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ।
ਪਰਿਵਾਰ ਦਾ ਫੋਨ ਨੰਬਰ ਸੱਤ ਤਿੰਨ ਜ਼ੀਰੋ ਸੱਤ ਅੱਠ ਇੱਕ ਇੱਕ ਪੰਜ ਨੌਂ ਸੱਤ। ਅਗਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ ਮਹਿਰਾ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਅੱਠ ਸੱਤ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਚਾਰ inch, study BCom, P G D C A basic cosmetology। ਲੜਕੀ ਕੈਨੇਡਾ ਵਿੱਚ ਵਿਜ਼ਟਰ ਵਿਜ਼ਟਰ ਵੀਜ਼ੇ ਤੇ ਹੈ। ਲੜਕੀ ਦਾ ਇੱਕ ਭਰਾ ਅਨਮੈਰਿਡ, ਕੈਨੇਡਾ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਕੈਨੇਡਾ, ਯੂ ਐਸ ਏ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ। ਦੁਆਬੇ ਏਰੀਏ ਨੂੰ ਇਹ ਫੈਮਿਲੀ ਪਹਿਲ ਦੇਵੇਗੀ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੌਂ ਅੱਠ ਸੱਤ ਦੋ ਜ਼ੀਰੋ ਤਿੰਨ ਨੌਂ ਛੇ ਇੱਕ ਸੱਤ। ਅਗਲਾ ਰਿਸ਼ਤਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਡਿਵੋਰਸੀ ਲੜਕੀ ਦਾ। ਲੜਕੀ ਦਾ ਜਨਮ ਬਾਈ ਸੱਤ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਚਾਰ inch, study B S C nursing Baba Farid college nursing ਤੋਂ ਕੀਤੀ ਹੋਈ ਹੈ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਅਤੇ ਰਜਿਸਟਰ ਨਰਸ ਟੈਸਟ ਦੀ ਤਿਆਰੀ ਕਰ ਰਹੀ ਹੈ। ਲੜਕੀ ਦਾ ਇੱਕ ਭਰਾ ਮੈਰਿਡ ਹੈ ਅਤੇ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਵੈਲ ਸੈਟਲਡ ਅਤੇ ਪੀਆਰ ਜਾਂ ਸਿਟੀਜ਼ਨ ਹੋਵੇ ਅਤੇ ਜ਼ਮੀਨ ਅੱਠ ਤੋਂ ਦਸ ਕਿੱਲੇ ਹੋਵੇ, ਰਿਸ਼ਤਾ ਚਾਹੀਦਾ ਹੈ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਅੱਠ ਚਾਰ ਤਿੰਨ ਸੱਤ ਸੱਤ ਛੇ ਛੇ ਤਿੰਨ ਤਿੰਨ ਪੰਜ। ਅਗਲਾ ਰਿਸ਼ਤਾ ਕੈਨੇਡਾ ਦੀ ਸਿਟੀਜ਼ਨ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ inch, study business administration Canada ਤੋਂ ਕੀਤੀ ਹੋਈ ਹੈ। ਲੜਕੀ ਕੈਨੇਡਾ ਵਿੱਚ ਵਧੀਆ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ ਵੈਲ ਐਜੂਕੇਟਿਡ, ਵੈਲ ਸੈਟਲਡ ਕੈਨੇਡਾ ਵਿੱਚ ਹੋਵੇ ਅਤੇ ਕੱਦ ਪੰਜ ਫੁੱਟ ਗਿਆਰਾਂ ਇੰਚ ਪਲੱਸ ਹੋਵੇ ਅਤੇ ਉਮਰ ਤੀਹ ਤੋਂ ਚੌਂਤੀ ਸਾਲ ਦੀ ਹੋਵੇ। ਲੜਕੇ ਕੋਲ ਵੀਹ ਤੋਂ ਪੱਚੀ ਕਿੱਲੇ ਜ਼ਮੀਨ ਹੋਵੇ। ਇਹਨਾਂ ਨੂੰ ਸਿਰਫ ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਲੜਕੇ ਵਾਲੇ ਹੀ ਫੋਨ ਕਰਨ। ਸਟੂਡੈਂਟ ਜਾਂ ਵਰਕ ਪਰਮਿਟ ਵਾਲੇ ਇਸ ਫੈਮਿਲੀ ਨੂੰ ਫੋਨ ਨਾ ਕਰਨ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੌਂ ਸੱਤ ਅੱਠ ਚਾਰ ਸੱਤ ਚਾਰ ਨੌਂ ਚਾਰ ਸੱਤ ਪੰਜ। ਅਗਲਾ ਰਿਸ਼ਤਾ ਜ਼ਿਲ੍ਹਾ ਜਲੰਧਰ ਤੋਂ ਕਾਸਟ ਕੰਬੋਜ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉਨੱਤੀ ਤਿੰਨ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸਟੱਡੀ ਪੋਸਟ ਗ੍ਰੈਜੂਏਸ਼ਨ। ਲੜਕੀ ਨੇ ਟਰੱਕ ਡਿਸਪੈਚਿੰਗ ਦਾ ਕੋਰਸ ਕੀਤਾ ਹੋਇਆ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਪੀਆਰ ਹੈ।
ਲੜਕੀ ਇਸ ਟਾਈਮ ਪੰਜਾਬ ਵਿੱਚ ਗੌਰਮੈਂਟ ਜੋਬ ਕਰ ਰਹੀ ਹੈ। ਲੜਕੀ ਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਸੈਟਲਡ ਹੈ ਅਤੇ ਇਹਨਾਂ ਦਾ ਆਪਣਾ ਟਰੱਕਾਂ ਦਾ ਬਿਜ਼ਨਸ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ ਪੀਆਰ ਜਾਂ ਸਿਟੀਜ਼ਨ ਹੋਵੇ ਅਤੇ ਲੜਕਾ ਸਿਰਫ ਜੱਟ ਸਿੱਖ ਜਾਂ ਕੰਬੋਜ ਸਿੱਖ ਪਰਿਵਾਰ ਤੋਂ ਹੋਵੇ। ਇਸ ਰਿਸ਼ਤੇ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਅੱਠ ਚਾਰ ਦੋ ਸੱਤ ਚਾਰ ਸੱਤ ਪੰਜ ਜ਼ੀਰੋ ਇੱਕ ਤਿੰਨ। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਆਪਣੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।